America ਦੇ ਵਿੱਚ ਜਿਹੜੇ ਟਰੱਕ ਚਲਾਉਂਦੇ ਨੇ, ਜਿਹੜੇ Truckdriver ਨੇ, ਉਹਨਾਂ ਦੇ ਲਈ ਇੱਕ ਇਹ ਬੇਹੱਦ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸਪੈਸ਼ਲੀ ਜਿਹੜੇ ਸਾਡੇ ਪੰਜਾਬੀ ਨੇ, ਜਿਹੜੇ ਸਾਡੇ ਭਾਰਤੀ Truckdriver ਨੇ, ਜਿਹੜੇ ਕਿ America ਦੇ ਵਿੱਚ ਜਾ ਕੇ ਡਰਾਈਵਰੀ ਕਰ ਰਹੇ ਨੇ, ਉਹਨਾਂ ਦੇ ਲਈ America ਦੇ ਰਾਸ਼ਟਰਪਤੀ Donald Trump ਨੇ ਇਹ ਹੁਕਮ ਜਾਰੀ ਕੀਤੇ ਨੇ। Donald Trump ਦਾ ਇਹ ਇੱਕ ਵੱਡਾ ਐਲਾਨ ਆ। ਜਿਹੜੇ ਵੀ ਉਧਰ Truckdriver ਨੇ, ਉਹਨਾਂ ਨੂੰ ਅੰਗਰੇਜ਼ੀ ਅੰਗਰੇਜ਼ੀ ਭਾਸ਼ਾ ਦੀ ਗੱਲ ਕਰੀਏ ਤੇ ਉਹਨਾਂ ਨੂੰ ਪੜ੍ਹਨੀ, ਲਿਖਣੀ ਤੇ ਬੋਲਣੀ ਚੰਗੀ ਤਰ੍ਹਾਂ ਆਉਣੀ ਚਾਹੀਦੀ ਹੈ। ਇਹ ਜ਼ਰੂਰੀ ਕਰ ਦਿੱਤੀ ਹੈ। ਕਿਉਂ ਕਰ ਦਿੱਤੀ ਹੈ? ਕਿਉਂਕਿ ਜਦੋਂ ਤੁਸੀਂ ਟਰੱਕ ਚਲਾਉਂਦੇ ਹੋ ਤਾਂ ਤੁਹਾਨੂੰ ਜਿਹੜੇ ਰਸਤੇ ਵਿੱਚ ਇਨਵੈਸਟੀਗੇਸ਼ਨਸ ਆਫੀਸਰਸ ਹੁੰਦੇ ਨੇ, ਜਾਂ ਫਿਰ ਕਹਿ ਸਕਦੇ ਹਾਂ ਕਿ ਪੁਲਿਸ ਅਧਿਕਾਰੀ ਹੁੰਦੇ ਨੇ, ਜਾਂ ਫਿਰ ਤੁਸੀਂ ਜਦੋਂ ਕੋਈ ਬਾਰਡਰ ਕ੍ਰਾਸ ਕਰਨਾ ਹੁੰਦਾ ਤੇ ਉੱਥੇ ਜਿਹੜਾ ਪੇਪਰ ਵਰਕ ਹੁੰਦਾ, ਜਾਂ ਫਿਰ ਕਹਿ ਸਕਦੇ ਕਿ ਜਿਹੜੀ ਤੁਹਾਡੀ ਕਮਿਊਨੀਕੇਸ਼ਨਸ ਹੁੰਦੀਆਂ ਉਹਨਾਂ ਦੇ ਨਾਲ, ਜਾਂ ਤੁਸੀਂ ਗੱਲਬਾਤ ਕਰਦੇ ਹੋ, ਤਾਂ ਤੁਹਾਨੂੰ ਉਹ ਚੰਗੀ ਤਰ੍ਹਾਂ ਕਰਨੀ ਆਉਣੀ ਚਾਹੀਦੀ ਹੈ। ਇਸ ਕਰਕੇ Donald Trump ਦਾ ਇਹ ਵੱਡਾ ਐਲਾਨ ਸਾਹਮਣੇ ਆਇਆ ਹੈ ਕਿ ਜਿਹੜੇ America ਦੇ ਵਿੱਚ Truckdriver ਨੇ, ਉਹਨਾਂ ਨੂੰ ਅੰਗਰੇਜ਼ੀ ਪੜ੍ਹਨੀ, ਲਿਖਣੀ ਤੇ ਬੋਲਣੀ ਚੰਗੀ ਤਰ੍ਹਾਂ ਆਉਣੀ ਚਾਹੀਦੀ ਹੈ। ਸੋ ਹੁਣ ਇਸ ਐਲਾਨ ਦਾ, ਜਿਹੜਾ Donald Trump ਨੇ ਇਹ ਐਲਾਨ ਕੀਤਾ ਹੈ, ਇਸ ਐਲਾਨ ਦਾ ਜਿਹੜਾ ਸਿੱਧਾ ਸਿੱਧਾ ਅਸਰ ਹੈ ਉਹ ਜਿਹੜੇ ਭਾਰਤੀ ਸਾਡੇ Truckdriver ਨੇ, ਜਾਂ ਫਿਰ ਕਹਿ ਸਕਦੇ ਹਾਂ ਸਪੈਸ਼ਲ ਜਿਹੜੇ ਸਾਡੇ ਪੰਜਾਬੀ ਵੀਰ ਨੇ, ਜਿਹੜੇ America ਦੇ ਵਿੱਚ ਜਾ ਕੇ ਟਰੱਕ ਚਲਾ ਰਹੇ ਨੇ, ਉਹਨਾਂ ਤੇ ਪੈਣ ਵਾਲਾ ਹੈ। ਕਿਉਂਕਿ ਆਪਾਂ ਨੂੰ ਪੰਜਾਬੀਆਂ ਨੂੰ ਅੰਗਰੇਜ਼ੀ ਬਹੁਤ ਘੱਟ ਆਉਂਦੀ ਹੈ ਤੇ ਉਧਰ ਜਾ ਕੇ ਆਪਾਂ ਕੋਸ਼ਿਸ਼ ਤਾਂ ਕਰਦੇ ਹਾਂ, ਪਰ ਫਿਰ ਵੀ ਆਪਣੀ ਉਹ ਫਲੂਐਂਸੀ ਨਹੀਂ ਬਣ ਪਾਉਂਦੀ, ਫਿਰ ਵੀ ਆਪਣਾ ਜਿਹੜਾ ਉਹ ਐਕਸੈਂਟ ਕਹਿ ਸਕਦਾ ਜਾਂ ਫਿਰ ਚੰਗੀ ਤਰ੍ਹਾਂ ਆਪਾਂ ਨੂੰ ਜਿਹੜੀ ਅੰਗਰੇਜ਼ੀ ਉੱਥੇ ਜਾ ਕੇ ਬੋਲਣੀ, ਲਿਖਣੀ ਤੇ ਪੜ੍ਹਨੀ ਆਉਣੀ ਚਾਹੀਦੀ ਆ, ਉਹ ਨਹੀਂ ਆਉਂਦੀ। ਪਰ ਹੁਣ ਇਹ ਜ਼ਰੂਰੀ ਕਰ ਦਿੱਤੀ ਹੈ, ਇਸ ਕਰਕੇ ਤੁਹਾਨੂੰ ਇਹ ਸਿੱਖਣੀ ਬਹੁਤ ਜ਼ਰੂਰੀ ਹੈ। ਇਹਦੇ ਲਈ ਚਾਹੇ ਤੁਸੀਂ ਕੋਈ ਕੋਰਸ ਜੁਆਇਨ ਕਰੋ, ਆਨਲਾਈਨ ਪੜ੍ਹਾਈ ਕਰੋ, ਜਾਂ ਫਿਰ ਤੁਸੀਂ ਘਰ ਦੇ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਕੋਸ਼ਿਸ਼ ਕਰੋ ਸਿੱਖਣ ਦੀ, ਪਰ ਇਹ ਤੁਹਾਨੂੰ ਆਉਣੀ ਹੁਣ ਜ਼ਰੂਰ ਚਾਹੀਦੀ ਹੈ ਜੇਕਰ ਤੁਸੀਂ America ਦੇ ਵਿੱਚ ਟਰੱਕ ਚਲਾ ਰਹੇ ਹੋ, America ਦੇ ਵਿੱਚ ਤੁਸੀਂ Truckdriver ਹੋ। ਵੈਸੇ ਤਾਂ ਆਪਾਂ ਜੇ ਗੱਲ ਕਰੀਏ ਤੇ ਜਿਹੜੇ ਸਾਡੇ ਭਾਰਤੀ Truckdriver ਨੇ, ਜਾਂ ਫਿਰ ਕਹਿ ਸਕਦੇ ਹਾਂ ਕਿ ਜਿਹੜੇ ਸਾਡੇ ਪੰਜਾਬੀ ਵੀਰ ਨੇ ਜਿਹੜੇ America ਦੇ ਵਿੱਚ ਜਾ ਕੇ ਟਰੱਕ ਚਲਾ ਰਹੇ ਨੇ, ਉਹਨਾਂ ਨੂੰ ਪੰਜਾਬੀ ਸੋਹਣੀ ਆਉਂਦੀ ਹੈ, ਜਾਂ ਫਿਰ ਕਹਿ ਸਕਦੇ ਹਾਂ ਕਿ ਚੰਗੀ ਤਰ੍ਹਾਂ ਉਹ ਬੋਲ ਸਕਦੇ ਨੇ। ਪਰ ਕਈ ਹੁੰਦੇ ਨੇ ਜਿਨ੍ਹਾਂ ਨੂੰ ਸਿਰਫ ਕੰਮ ਚਲਾਈ ਆਉਂਦੀ ਹੈ। ਪਰ Donald Trump ਦਾ ਇਹ ਕਹਿਣਾ ਹੈ ਕਿ ਤੁਹਾਨੂੰ ਅੰਗਰੇਜ਼ੀ ਇਸ ਲਈ ਪੜ੍ਹਨੀ, ਸੁਣਨੀ ਤੇ ਬੋਲਣੀ ਜ਼ਰੂਰੀ ਆਉਣੀ ਚਾਹੀਦੀ ਹੈ। ਇੱਕ ਤਾਂ ਜਿਹੜੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਇਨਵੈਸਟੀਗੇਸ਼ਨਸ ਆਫੀਸਰਸ, ਪੁਲਿਸ, ਜਾਂ ਫਿਰ ਜਦੋਂ ਤੁਸੀਂ ਬਾਰਡਰ ਕ੍ਰਾਸ ਕਰਦੇ ਹੋ ਤੇ ਉੱਥੇ ਪੇਪਰ ਵਰਕ ਹੁੰਦਾ। ਦੂਸਰਾ ਇੰਪੋਰਟੈਂਟ ਇਸ ਕਰਕੇ ਆ ਕਿਉਂਕਿ ਜਿਹੜੇ ਰਸਤੇ ਵਿੱਚ ਸਾਈਨ ਬੋਰਡਸ ਲੱਗੇ ਹੁੰਦੇ ਨੇ ਸੜਕਾਂ ਤੇ, ਔਨ ਰੋਡ ਤੇ, ਹਾਈਵੇ ਤੇ, ਜਦੋਂ ਤੁਸੀਂ ਜਾ ਰਹੇ ਹੁੰਦੇ ਹੋ, ਤੁਹਾਨੂੰ ਪੜ੍ਹਨੇ ਆਉਣੇ ਚਾਹੀਦੇ ਨੇ ਚੰਗੀ ਤਰ੍ਹਾਂ, ਜਾਂ ਫਿਰ ਕਿਸੇ ਨੇ ਤੁਸੀਂ ਰਾਹ ਪੁੱਛਣਾ ਹੋਵੇ, ਤੁਹਾਨੂੰ ਬੋਲਣਾ ਆਉਣਾ ਚਾਹੀਦਾ, ਤੁਹਾਨੂੰ ਪੁੱਛਣਾ ਆਉਣਾ ਚਾਹੀਦਾ। ਇਸ ਕਰਕੇ ਅੰਗਰੇਜ਼ੀ ਹੁਣ ਤੁਹਾਨੂੰ ਪੜ੍ਹਨੀ, ਲਿਖਣੀ ਤੇ ਬੋਲਣੀ ਬਹੁਤ ਚੰਗੀ ਤਰ੍ਹਾਂ ਆਉਣੀ ਚਾਹੀਦੀ ਹੈ। ਦਾ ਇਕਨੋਮਿਸਟ ਦੀ ਰਿਪੋਰਟ ਦੇ ਅਕੋਰਡਿੰਗ ਜੇ ਆਪਾਂ ਗੱਲ ਕਰੀਏ ਤੇ ਜਿਹੜੇ ਸਾਡੀ ਭਾਰਤ ਦੇ ਵਿੱਚ ਟਰੱਕਿੰਗ ਦੀ ਇੰਡਸਟਰੀ ਆ, ਉਹਦੇ ਵਿੱਚ ਡੇਢ ਲੱਖ ਦੇ ਤਕਰੀਬਨ ਡੇਢ ਲੱਖ ਦੀ ਜੇ ਗੱਲ ਕਰੀਏ ਤੇ ਇਸ ਮਾਤਰਾ ਦੇ ਵਿੱਚ ਜਿਹੜੇ ਸਾਡੇ ਸਿੱਖ ਪੰਜਾਬੀ ਨੇ, ਜਿਹੜੇ ਸਾਡੇ ਸਿੱਖ ਪੰਜਾਬੀ ਵੀਰ ਨੇ, ਉਹ ਕੰਮ ਕਰਦੇ ਨੇ।